ਖਾਂ ਕੁੜੀ ਆਈ ਤੇ ਆਲੂ ਵਾਲੇ ਪਰੌਂਠੇ ਬਣ ਗਏ ਤੇ ਸਾਨੂੰ ਹਫਤਾ ਹੋ ਗਿਆ ਕੱਦੂ, ਤੋਰੀਆਂ ਤੇ ਟੀਂਡੇ ਹੀ ਚੱਲੀ ਜਾਂਦੇ ਆ। ਹੈਂ? ਸ਼ੁਕਰ ਆ, ਕਹਿ ਅੱਜ ਸ਼ੁਕਰ ਆ ਕਿ ਅੱਜ ਆਲੂ ਵਾਲੇ ਪਰੌਂਠੇ ਬਣੇ।
ਅੱਜ ਰੋਟੀਆਂ ਪੱਕਦੀਆਂ ਵੀ ਪਈਆਂ, ਹੌਲੀ ਪੱਕਦੀਆਂ ਵਾ।
ਹਾਂ, ਉਹ ਜਿੱਡੀ ਇਹ ਘਰੇ ਲਾਈ ਫਿਰਦੀਆਂ ਵਾ।
ਵਧੀਆ ਵਾ ਸਗੋਂ, ਆਪਣੀ ਜਲਦੀ ਮਿਲ ਜਾਂਦੀ।
ਆਹੋ, ਜਲਦੀ ਭਰਾਵਾ ਤੇ ਅੱਜ ਫੇਰ ਸੱਟ ਤੀ। ਗੋਨੀ ਹਾਲ ਚੱਲੀਏ ਉੱਤੇ, ਵੇਖੀਏ ਕੀ ਹਿਸਾਬ ਕਿਤਾਬ ਆ। ਆ ਜਾਏਗਾ ਪੂਰਾ ਇਹ ਚ?
ਹੋਰ। ਕੋਈ ਗਲਤ ਚੀਜ਼ ਨਾ ਖਾਇਓ।
ਨਹੀਂ ਵੀਰੇ।
ਆਹ ਨਿੱਕੀ ਚੀਜ਼ ਖਾ ਲਿਓ।
ਨਾ ਨਾ ਨਾ, ਕੁਛ ਵੀ ਨਹੀਂ। ਸੌਂਫ ਤੇ ਸ਼ੱਕਰ ਹੀ ਖਾਈਦੀ ਬਸ।
ਕੰਮ ਸਾਨੂੰ ਥੋੜੇ ਜਿਹੇ ਆਹ ਦਿਨਾਂ ਜ਼ਿਆਦੇ ਹੁੰਦੇ, ਮੁੜ ਕੇ ਵਿਹਲੇ ਰਹਿੰਦੇ ਅਸੀਂ। ਮਹਾ ਇੱਕ ਕੁੱਪ ਰੈਡੀ ਹੋ ਗਿਆ, ਇੱਕ ਹੋਰ ਰਹਿ ਗਿਆ, ਬਸ ਫੇਰ ਆਪਾਂ ਵਿਹਲੇ ਹੀ ਆ ਦੋਸਤ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੇਖਾਂ ਕੁੜੀ ਆਈ ਤੇ ਆਲੂ ਵਾਲੇ ਪਰੌਂਠੇ ਬਣ ਗਏ ਤੇ ਸਾਨੂੰ ਹਫਤਾ ਹੋ ਗਿਆ ਕੱਦੂ, ਤੋਰੀਆਂ ਤੇ ਟੀਂਡੇ ਹੀ ਚੱਲੀ ਜਾਂਦੇ ਆ। ਹੈਂ?
ਕੁੜੀ ਆਪ ਹੀ ਪਕਾਉਣ ਡਈ।
ਭਰਾ, ਕਿੱਦਾਂ ਦੇ ਤੂੰ ਕੱਦੂ, ਟੀਂਡੇ, ਤੋਰੀਆਂ ਖਾਂਦਾ ਈ? ਘੱਟੋ ਘੱਟ ਹਫਤਾ ਡੇਢ ਹੋ ਗਿਆ ਨਾ ਆਪਾਂ ਨੂੰ।
ਹਾਏ, ਅੱਜ ਮੇਰਾ
ਹਾਂ, ਕਹਿ ਸ਼ੁਕਰ ਆ, ਕਹਿ ਅੱਜ ਸ਼ੁਕਰ ਆ ਕਿ ਅੱਜ ਆਲੂ ਵਾਲੇ ਪਰੌਂਠੇ ਬਣੇ।
ਅੱਜ ਰੋਟੀਆਂ ਪੱਕਦੀਆਂ ਵੀ ਪਈਆਂ, ਹੌਲੀ ਪੱਕਦੀਆਂ ਵਾ।
ਹਾਂ, ਉਹ ਨਹੀਂ, ਰੋਟੀਆਂ ਦਾ ਵੇਖੀ ਪੁੱਤ, ਉਹ ਜਿੱਡੀ ਲਾਈ ਉਹਨਾਂ ਨੇ 5 ਮਿੰਟਾਂ 'ਚ ਪਕਾ ਦੇਣੀਆਂ ਇਹਨਾਂ ਨੇ।
ਸੇਕ ਹੀ ਨਹੀਂ।
ਐਡੀ ਲੋ ਪੁੱਤ, ਦੂਜੇ ਜੇ ਕੋਈ ਮਤਲਬ ਵਿਆਹ ਵਿਊ ਤੇ ਹੋਵੇ, ਓਡੇ ਉੱਤੇ ਲੱਗਦੀ ਆ, ਜਿੱਡੀ ਇਹ ਘਰੇ ਲਾਈ ਫਿਰਦੀਆਂ ਵਾ।
ਵਧੀਆ ਵਾ ਸਗੋਂ, ਆਪਣੀ ਜਲਦੀ ਮਿਲ ਜਾਂਦੀ।
ਆਹੋ, ਜਲਦੀ ਮਿਲ ਜਾਣੀ ਤੇ।
ਹਾਏ ਮੈਂ
मुंह में पानी आया?
ਗੋਲੀਆਂ ਲੈ।
मुंह में पानी आया? ਲੱਸੀ ਲੈ ਕੇ ਆਉਣਾ ਚੰਗਾ। ਲੱਸੀ ਦਾ ਲੀਟਰ ਭਰ ਲਿਆਈ ਆਪਣੇ ਲਈ, 2 ਲੀਟਰ ਵਾਲਾ ਚੰਗਾ, ਵੱਡਾ ਜੱਗ ਭਰ ਲਿਆਈ ਆਪਣੇ ਦੋ ਲਈ। ਨਹੀਂ ਤੇ ਨਾਲ ਘਿਓ ਤੇ ਨਾਲ ਜੇ ਚਟਨੀ ਪਈ ਹੋਈ ਤੇ ਚਟਨੀ ਚੱਕ ਲਿਆਈ, ਕੱਲ ਬਣਾਈ ਸੀ ਇਹਨਾਂ ਨੇ ਸ਼ਾਮੀ। ਹੈਗੀ ਪਈ ਚਟਨੀ ਮੰਮੀ? ਹੈਂ? ਚਟਨੀ ਵੀ ਦਿਓ ਸਾਨੂੰ। ਕੀ ਕਰੀਏ ਯਾਰ ਹੁਣ ਅਸੀਂ ਦੱਸ? ਅੱਜ ਫੇਰ ਟਰਾਲੀ ਥੱਲੇ ਹੀ ਆ। ਕੱਲ ਵੀ ਸੱਟ ਤੀ ਭਰਾਵਾ ਤੇ ਅੱਜ ਫੇਰ ਸੱਟ ਤੀ। ਗੋਨੀ ਹਾਲ ਦੂਜੀ ਟਰਾਲੀ ਫੇਰ ਥੱਲੇ ਸੱਟੀ ਪਿਆ ਹੋਏ ਨਾ। ਉਹ ਕੱਲੀ ਮਸ਼ੀਨ ਭਜਾਈ ਫਿਰਦਾ ਈ। ਚੱਲੀਏ ਉੱਤੇ, ਵੇਖੀਏ ਕੀ ਹਿਸਾਬ ਕਿਤਾਬ ਆ। ਆ ਜਾਏਗਾ ਪੂਰਾ ਇਹ ਚ? ਹੋਰ। ਹੈਂ? ਛੋਟਾ ਤੇਰੇ ਵਾਸਤੇ, ਅਰਜਨ ਸੈੱਟ ਰਹਿੰਦਾ ਤੈਨੂੰ ਤਾਂ। ਹੈਂ? ਉਹ ਚਵਣਾ ਤੂੰ ਫਿੱਟ ਫਿੱਟ।
ਰਾਹ 'ਚ ਹੀ ਸਿੱਟ ਲਈ, ਚੱਕਣੀ ਪੈਣੀ ਹੁਣ ਤੇ। ਹੱਸੀ ਜਾਂਦਾ ਫੇਰ ਅੱਗੋਂ ਵੇਖੀ ਵੇਲਾ ਲਗੋਨੀ ਹਾਲ ਬੰਦਿਆਂ ਦੇ। ਇਹ ਭਾਜੀ ਸੁੱਖ ਲਿਆ ਆਪਾਂ, ਠੀਕ ਏ। ਇਹ ਨਵਾਂ ਤਰੀਕਾ ਲੱਭ ਲਿਆ ਆਪਾਂ ਟਰਾਲੀ ਪਾਉਣ ਦਾ ਹਨਾ ਰੋਜ਼ ਹੀ। ਇਹ ਨਵਾਂ ਤਰੀਕਾ ਲੱਭ ਲਿਆ ਆਪਾਂ ਟਰਾਲੀ ਪਾਉਣ ਦਾ, ਐਂ ਪਾਇਆ ਕਰਾਂਗੇ ਹੁਣ ਹਰ ਵਾਰੀ। ਹੈਂ, ਉਹ ਵੇਖ ਥੱਲੇ ਪਈ ਵਿਚਾਰੀ।
ਕੰਮ ਸਾਨੂੰ ਥੋੜੇ ਜਿਹਾ ਦਿਨਾਂ ਜ਼ਿਆਦਾ ਹੁੰਦੇ, ਮੁੜ ਕੇ ਵਿਹਲੇ ਰਹਿੰਦੇ ਅਸੀਂ। ਮਹਾ ਇੱਕ ਕੁੱਪ ਰੈਡੀ ਹੋ ਗਿਆ, ਇੱਕ ਹੋਰ ਰਹਿ ਗਿਆ, ਬਸ ਫੇਰ ਆਪਾਂ ਵਿਹਲੇ ਹੀ ਆ ਦੋਸਤੋ। ਰਾਜਾ ਕਾਦੀ ਬੜਾ ਤੇਰਾ ਤਾਂ ਟਰਾਲੀ 'ਚ ਢਾਇਆ ਵਾ। ਆ ਵੇਖਿਆ, ਆਪੇ ਵੀਰ ਸਾਡੇ ਸਾਨੂੰ ਨਾੜ ਦਿੰਦੇ ਆ ਤੇ ਆਪੇ ਕਹਿੰਦੇ ਨਾਲ ਮੋਟੇ ਮੈਂ ਤੇਰੇ ਨਾਲ ਆ। ਕੋਈ ਗਲਤ ਚੀਜ਼ ਨਾ ਖਾਇਓ।
ਨਹੀਂ ਵੀਰੇ, ਨਾ ਨਾ ਨਾ, ਸੌਂਫ ਤੇ ਸ਼ੱਕਰ, ਸੌਂਫ ਤੇ ਸ਼ੱਕਰ ਹੀ ਖਾਈਦੀ ਬਸ।
ਖਾ ਲਿਓ। ਸਾਲਾ ਉੱਠ ਕੇ ਹੀ ਨਹੀਂ ਆਉਂਦਾ, ਉਹ ਅਜੇ ਤੱਕ ਉੱਠਿਆ ਹੀ ਨਹੀਂ। ਮੇਰੇ ਤੇ ਤਾਂ ਤੂੰ ਤੇ ਜ਼ਿੰਮੇਵਾਰੀ ਜ਼ਿਆਦੇ ਆ, ਤਾਂ ਤੂੰ ਤਾਂ ਨਿਬੜਿਆ ਹੀ ਨਹੀਂ। ਅੱਛਾ, good morning, have a nice day friends.
ਲੋ ਵੀ ਆਉਂਦਾ ਜੇ ਪਛਾਣ ਚ ਕਿ ਨਹੀਂ? ਪਾਪਾ ਦੀ ਪਰੀ ਬਣਿਆ ਪਿਆ ਪਾਊਡਰ ਲਾ ਕੇ। अभी ये उड़ेगी, अभी उड़ेगी ये पापा की परी।
ਪਾਊਡਰ ਲਾ ਬੈਠੀ ਜ਼ਿਆਦਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।